ਬਈ ਇਟਲੀ ਵਾਲਿਓ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਕਾਹਦੀਆਂ ਮੁਬਾਰਕਾਂ? ਉਹ ਦੱਸਦਾ, ਮਾੜਾ ਜਿਹਾ ਦੱਸਦਾ। ਤੁਸੀਂ ਸੋਚਦੇ ਹੋਣੇ ਵੀ ਟੈਸਟ ਮੈਚ ਦੀ ਗੱਲ ਕਰਦੇ ਕਰਦੇ ਇਟਲੀ ਵੱਲ ਕਿੱਧਰ ਨੂੰ ਹੋ ਹੋ ਤੁਰਿਆ ਹੈ ਨਾ। ਗੱਲ ਇਦਾਂ ਹੈ ਕਿ ਭਰਾ ਮੇਰਿਓ, ਕਿ ਇਟਲੀ ਜਿਹਨੂੰ ਫੁੱਟਬਾਲ ਕਰਕੇ ਵੈਸੇ ਜਾਣਿਆ ਜਾਂਦਾ ਸਪੋਰਟਸ ਦੀ ਜੇ ਆਪਾਂ ਗੱਲ ਕਰੀਏ, ਪਰ ਪਹਿਲੀ ਦਫਾ ਇਹ ਗੱਲ ਹੋਈ ਹੈ ਕਿ ਇਟਲੀ ਦੀ ਕ੍ਰਿਕਟ ਟੀਮ ਨੇ ਕ੍ਰਿਕਟ ਵਰਲਡ ਕੱਪ ਲਈ ਕੁਆਲੀਫਾਈ ਕਰ ਲਿਆ ਜੀ। ਸੋ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਟੀ ਟਵੰਟੀ ਵਰਲਡ ਕੱਪ ਹੋਣ ਜਾ ਰਿਹਾ ਨਾ, ਸ਼੍ਰੀਲੰਕਾ ਤੇ ਇੰਡੀਆ ਇਹਨੂੰ ਰਲ ਕੇ ਹੋਸਟ ਕਰ ਰਹੇ ਆ, ਉਹਦੇ ਲਈ ਇਟਲੀ ਨੇ ਕੁਆਲੀਫਾਈ ਕੀਤਾ ਯੂਰੋਪੀਅਨ ਕੁਆਲੀਫਾਇਰਸ ਨੂੰ ਤੋੜਦਿਆਂ ਹੋਇਆ। ਸਾਰੇ ਆਪਣੇ ਮੈਚ ਜਿੱਤੇ ਸੀਗੇ, ਅਨਡਿਫੀਟਡ ਸੀਗੀ ਇਹ ਟੀਮ। ਫਾਈਨਲ ਮੈਚ ਨੀਦਰਲੈਂਡ ਤੋਂ ਹਾਰ ਗਏ, ਪਰ ਨੈਟ ਰਨ ਰੇਟ ਦੇ ਚੱਲਦਿਆਂ ਹੋਇਆ ਇਹਨਾਂ ਨੂੰ ਕੁਆਲੀਫਿਕੇਸ਼ਨ ਲਈ ਟਿਕ ਮਿਲ ਗਿਆ। ਸੋ ਇਸ ਕਰਕੇ ਬਹੁਤ ਬਹੁਤ ਮੁਬਾਰਕਾਂ। ਹੁਣ ਜਿਹੜੇ ਪਿਓਰ ਇਟਾਲੀਅਨਸ ਨੇ, ਮਾਮਾ ਮੀਆ, ਉਹਨਾਂ ਨੂੰ ਤਾਂ ਸਮਝ ਨਹੀਂ ਆਉਣੀ ਹੈਗੀ ਮੇਰੀ ਗੱਲਬਾਤ ਪੰਜਾਬੀ ਵਾਲੀ, ਪਰ ਜਿਹੜੇ ਸਾਡੇ ਪੰਜਾਬੀ ਵੀਰ ਭੈਣ ਭਰਾ ਹੈਗੇ ਨੇ, ਫੈਮਲੀਆਂ ਜਿਹੜੀਆਂ ਇਟਲੀ ਵਿੱਚ ਵਸਦੀਆਂ ਪਈਆਂ ਨੇ ਇੰਨੇ ਸਾਲਾਂ ਤੋਂ, ਉਹਨਾਂ ਨੂੰ ਤਾਂ ਆਪਾਂ ਮੁਬਾਰਕਾਂ ਦੇ ਦਈਏ ਜਿਹੜੇ ਕ੍ਰਿਕਟ ਨੂੰ ਖਾਸ ਤੌਰ ਤੇ ਪਿਆਰ ਕਰਦੇ ਆ, ਮੇਰੇ ਨਾਲ ਇੱਥੇ ਜੁੜੇ ਹੋਏ ਹੈਗੇ ਨੇ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਇਟਲੀ ਦੀ ਕ੍ਰਿਕਟ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਇਸ ਅਚੀਵਮੈਂਟ ਦੇ ਲਈ। ਤੇ ਜਿਹੜਾ ਇਹਨਾਂ ਦਾ ਕਪਤਾਨ ਹੈ ਜੋ ਬਰਨਸ ਮੇਰੇ ਖਿਆਲ 'ਚ ਹੈ ਨਾ, ਉਹਨੇ ਬੜੀਆਂ ਤਗੜੀਆਂ ਸਟੇਟਮੈਂਟਾਂ ਦਿੱਤੀਆਂ ਨੇ। ਕਹਿੰਦਾ ਆਪਾਂ ਕੜਿੰਗੀ ਮਾਰਨੀ ਆ ਵੱਡੀਆਂ ਟੀਮਾਂ ਨੂੰ ਵਰਲਡ ਕੱਪ ਦੇ ਵਿੱਚ।